ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਾਂ ਨੇ ਗੱਲ ਕਰਨੀ ਹੈ ਚੁਗਲਖੋਰ ਇਨਸਾਨ ਬਾਰੇ। ਕਹਿੰਦੇ ਵੀ ਜਦੋਂ ਕਈ ਵਾਰ ਸਾਡੇ ਘਰਾਂ 'ਚ ਆਮ ਵਿਚਾਰਾਂ ਨੂੰ ਲੈ ਕੇ ਥੋੜ੍ਹੀ ਬਹੁਤੀ ਤੜਫੜ ਜਿਹੀ ਹੋ ਜਾਂਦੀ ਹੈ, ਦੋ ਭਾਂਡੇ ਖੜਕ ਜਾਂਦੇ ਆ, ਉਹਨਾਂ ਦਾ ਹੱਲ ਅਸੀਂ ਘਰ 'ਚ ਲੱਭ ਲੈਂਦੇ ਹਾਂ, ਠੀਕ ਹੈ ਜੀ। ਉਹਨਾਂ ਦਾ ਸਮਝੌਤਾ ਆਪ ਤੋਂ ਵੱਡੇ ਵੀ ਕਰਾ ਦਿੰਦੇ ਨੇ, ਇਹੋ ਜਿਹੀਆਂ ਗੱਲਾਂ ਦਾ ਸਮਝੌਤਾ ਕਈ ਵਾਰ ਆਪ ਤੋਂ ਛੋਟੇ ਵੀ ਸਮਝਾ ਦਿੰਦੇ ਨੇ, ਠੀਕ ਹੈ ਜੀ। ਜੇ ਸਮਝੌਤਾ ਨਹੀਂ ਹੋਣਾ ਨਾ, ਜੇ ਸਦਾ ਲਈ ਰਿਸ਼ਤੇ ਟੁੱਟਣੇ ਆ, ਤਾਂ ਇੱਕ ਇਨਸਾਨ ਹੈ ਜਿਹੜਾ ਰਿਸ਼ਤਿਆਂ ਨੂੰ ਇਸ ਹਿਸਾਬ ਨਾਲ, ਇਸ ਤਰੀਕੇ ਨਾਲ ਖਤਮ ਕਰਦਾ ਹੈ, ਤੁਸੀਂ ਸੋਚ ਵੀ ਨਹੀਂ ਸਕਦੇ। ਉਹਦਾ ਤਜਰਬਾ ਕੀ ਹੈ? ਤਜਰਬਾ ਹੈ ਉਹਦਾ ਚੁਗਲੀ ਕਰਨ ਦਾ, ਝੂਠ ਬੋਲਣ ਦਾ। ਜਿਹੜੇ ਕਹਿੰਦੇ ਚੁਗਲੀ ਦੇ ਤੋੜੇ ਹੋਏ ਘਰ ਨੇ ਨਾ, ਉਹ ਕਿਤੇ ਕਰਮਾਂ ਸਾਰੀ ਮਿਲ ਜਾਣ, ਨਹੀਂ ਕਦੇ ਇਕੱਠੇ ਨਹੀਂ ਹੋ ਸਕਦੇ, ਨਹੀਂ ਇਕੱਠੇ ਹੋ ਸਕਦੇ। ਚੁਗਲੀ ਦੇ ਪੱਟੇ ਹੋਏ ਘਰ ਤੇ ਚੁਗਲੀ ਦੇ ਤੋੜੇ ਹੋਏ ਰਿਸ਼ਤੇ ਮੁੜ ਕੇ ਜੁੜਨੇ ਬਹੁਤ ਮੁਸ਼ਕਲ ਹੋ ਜਾਂਦੇ ਨੇ, ਭਾਗਾਂ ਨਾਲੇ ਜੁੜਦੇ ਨੇ। ਜਿੰਨਾ ਇਨਸਾਨ ਝੂਠਾ ਤੇ ਚੁਗਲਖੋਰ ਖਤਰਨਾਕ ਹੈ, ਓਨਾ ਕੋਈ ਇਨਸਾਨ ਖਤਰਨਾਕ ਨਹੀਂ ਹੈਗਾ। ਕਿਉਂਕਿ ਜਿਹੜੇ ਇਨਸਾਨ ਕੋਲ ਝੂਠ ਹੈ ਤੇ ਝੂਠੀ ਚੁਗਲੀ ਹੈ, ਦੇਖੋ ਗੱਲ ਕਰਨ ਦਾ ਸੁਭਾਅ ਹੁੰਦਾ ਦੋ ਤਰ੍ਹਾਂ ਦਾ ਇਨਸਾਨ ਦਾ। ਇੱਕ ਤਾਂ ਹੁੰਦਾ ਵੀ ਕਿਸੇ ਕੋਲ ਗੱਲ ਪਚਦੀ ਨਹੀਂ, ਹਾਜ਼ਮਾ ਖਰਾਬ ਰਹਿੰਦਾ ਬੰਦੇ ਦਾ, ਬਈ ਭਾਈ ਇਹਨੇ ਗਾਹਾਂ ਗੱਲ ਕਰਨੀ ਓ ਕਰਨੀ ਹੈ, ਇਹਨੇ ਚੁਗਲੀ ਗਾਹਾਂ ਕਰਨੀ ਆ, ਆਪਾਂ ਉਹਨੂੰ ਵੀ ਚੁਗਲੀ ਕਹਿ ਦਿੰਦੇ ਹਾਂ ਬਈ ਇਹਨੇ ਚੁਗਲੀ ਗਾਹਾਂ ਕਰਨੀ ਓ ਕਰਨੀ ਆ। ਉਹ ਚੀਜ਼ ਹੁੰਦੀ ਹੈ ਹੋਰ। ਇੱਕ ਚੁਗਲੀ ਹੁੰਦੀ ਹੈ ਝੂਠੀ, ਕੋਲੋਂ ਗੱਲਾਂ ਜੋੜ ਕੇ। ਲਾ ਲਓ ਬਈ ਕਿਸੇ ਨੇ ਸਾਡੇ ਪ੍ਰਤੀ ਕਿਸੇ ਨੂੰ ਝੂਠਾ ਭੜਕਾਤਾ, ਝੂਠੀਆਂ ਚੁਗਲੀਆਂ ਕਰਤੀਆਂ, ਇਹ ਤਾਂ ਜੀ ਏਕਣ ਹੈ, ਇਹ ਤਾਂ ਜੀ ਝੂਠੇ ਹੈ, ਇਹ ਤਾਂ ਚੋਰ ਉਚੱਕੇ ਹੈ, ਇਹ ਤਾਂ ਬੇਈਮਾਨ ਹੈ, ਇਹ ਤਾਂ ਆਏਂ ਹੈ, ਇਹ ਤਾਂ ਆਏਂ ਹੈ। ਇੱਕ ਚੁਗਲੀ ਹੈ ਇਹ, ਇਹ ਹੈ ਝੂਠੀ ਚੁਗਲੀ। ਇੱਕ ਕਿਸੇ ਦੀ ਕਿਸੇ ਕੋਲ ਗੱਲ ਕਰਨੀ ਸੱਚੀ ਚੁਗਲੀ, ਉਹ ਵੀ ਵੱਜਦੀ ਹੈ। ਇਹ ਚੁਗਲੀਆਂ ਵੀ ਦੋ ਤਰ੍ਹਾਂ ਦੀਆਂ। ਜਿਹੜੀ ਇਹ ਝੂਠੀ ਚੁਗਲੀ ਹੈ, ਇਹ ਸਭ ਤੋਂ ਖਤਰਨਾਕ ਹੈ। ਇੱਕ ਦੂਏ ਰਿਸ਼ਤੇ ਪ੍ਰਤੀ ਨਫ਼ਰਤ ਪੈਦਾ ਕਰ ਦੇਣੀ। ਨਫ਼ਰਤ ਵੀ ਉਸ ਤਰੀਕੇ ਨਾਲ ਪੈਦਾ ਕਰਨੀ ਹੈ ਜਿਹੜੀ ਕਦੇ ਤੁਸੀਂ ਸੁਪਨੇ 'ਚ ਵੀ ਨਹੀਂ ਸੋਚਿਆ।
ਜੇ ਤਾਂ ਹੁਣ ਗਾਹਾਂ ਵਾਲਾ ਹੋਊ ਸਮਝਦਾਰ, ਕਿਉਂ ਰਿਸ਼ਤੇ ਤੁੜਵਾਉਣ ਦੀ ਲੋਕ ਬਹੁਤ ਅਤਿਅੰਤ ਕੋਸ਼ਿਸ਼ ਕਰਦੇ ਆ, ਜੇ ਤਾਂ ਗਾਹਾਂ ਵਾਲਾ ਹੋਊ ਸਮਝਦਾਰ ਫਿਰ ਤਾਂ ਗੱਲਾਂ ਕਰ ਲੂ ਸਾਫ਼ ਵੀ ਭਾਈ ਤੁਸੀਂ ਤਾਂ ਮੇਰੇ ਬਾਰੇ ਐਂ ਬੋਲਦੇ ਹੋ, ਮੈਂ ਤਾਂ ਤੁਹਾਡੇ ਬਾਰੇ ਐਂ ਸੁਣਿਆ, ਮੈਨੂੰ ਫਲਾਣੇ ਇਨਸਾਨ ਨੇ ਦੱਸਿਆ। ਫਿਰ ਤਾਂ ਚੁਗਲੀਆਂ ਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ। ਜੇ ਗਾਹਾਂ ਵਾਲਾ ਇਨਸਾਨ ਵੀ ਜਿਹਦੇ ਕੋਲ ਝੂਠੀਆਂ ਚੁਗਲੀਆਂ ਪਹੁੰਚੀਆਂ ਵੀ ਫਲਾਣਾ ਇਹੋ ਜਿਹਾ, ਧਮਕਾ ਇਹੋ ਜਿਹਾ, ਰਿਸ਼ਤਾ ਹੈ ਆਪਣਾ, ਉਹ ਇਨਸਾਨ ਮੋਟੇ ਦਿਮਾਗ ਦਾ, ਫਿਰ ਉਹ ਰਿੜਕੀ ਜਾਊ, ਉਹ ਚੁਗਲਖੋਰ ਦੀ ਚੱਕ ਥੱਲੇ ਆ ਜਾਊ, ਉਹ ਵੀ ਉਹਦੇ ਵਾਲੀ ਲਾਈਨ 'ਚ ਖੜ੍ਹਾ ਹੋ ਜੂ ਵੀ ਹਾਂ ਵਾਕਿਆ ਹੀ ਹੋਊਗਾ ਭਾਈ, ਜੇ ਇਹ ਦੱਸਦਾ ਹੈ ਤਾਂ ਅਗਲਾ ਹੋਊ ਗਾਹਾਂ ਵਾਲਾ ਇਹੋ ਜਿਹਾ, ਫਿਰ ਉਹ ਮੋਟੇ ਦਿਮਾਗ ਦਾ, ਮੋਟੇ ਦਿਮਾਗ ਦਾ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜੇ ਤੁਹਾਡੇ ਕੋਲ ਕੋਈ ਕਿਸੇ ਦੇ ਖਿਲਾਫ ਗੱਲ ਕਰਦਾ ਹੈ, ਕਿਸੇ ਦੇ ਵਰਖਲਾਫ ਗੱਲ ਕਰਦਾ ਹੈ, ਤੁਸੀਂ ਇੱਕ ਵਾਰ ਗੱਲ ਦੀ ਤਹਿ ਤੱਕ ਜਾ ਆਇਆ ਕਰੋ ਅਤੇ ਗੱਲ ਦਾ ਨਿਚੋੜ ਕੱਢ ਲਿਆ ਕਰੋ। ਕਈ ਵਾਰ ਬਹੁਤ ਸਫਾਈ ਨਾਲ ਸਾਨੂੰ ਅਗਲਾ ਗੱਲਬਾਤ ਦੱਸਦਾ ਕਿਸੇ ਪ੍ਰਤੀ, ਜਦ ਸਾਡਾ ਘਰ ਪਾੜਨਾ ਹੁੰਦਾ ਤੇ ਸਾਡੇ ਰਿਸ਼ਤੇ ਤੋੜਨੇ ਹੁੰਦੇ ਆ, ਬੜੀ ਸਫਾਈ ਨਾਲ ਅਗਲਾ ਦੱਸਦਾ ਹੈ। ਇੱਕ ਬਲੱਜ ਦਿਮਾਗ ਦੀ ਤਰ੍ਹਾਂ ਅੰਦਰੇ ਅੰਦਰ ਗੱਲਾਂ ਰਿੜਕ ਕੇ ਅੰਦਰੇ ਅੰਦਰ ਫੈਸਲਾ ਨਾ ਲੈ ਲਿਆ ਕਰੋ ਵੀ ਹਾਂ ਬਈ ਫਲਾਣਾ ਇੱਕਣ ਹੋ ਸਕਦਾ। ਇਹ ਜਿਹੜਾ ਇਨਸਾਨ ਚੁਗਲਖੋਰ ਹੁੰਦਾ ਹੈ, ਉਹਨੂੰ ਐਂ ਹੁੰਦਾ ਵੀ ਇੱਕ ਅੱਧੇ ਇਨਸਾਨ ਨੂੰ ਮੈਂ ਹੋਰ ਆਪਣੇ ਵੱਲ ਆਪਣੀ ਲਾਈਨ 'ਚ ਸ਼ਾਮਲ ਕਰਾਂ। ਹੁਣ ਸ਼ਾਮਲ ਤੁਸੀਂ ਹੋਣਾ ਹੈ ਝੂਠੇ ਇਨਸਾਨ ਨਾਲ, ਚੁਗਲਖੋਰ ਨਾਲ, ਉਹ ਤੁਹਾਡਾ ਆਪਣਾ ਦਿਮਾਗ ਹੈ, ਠੀਕ ਹੈ ਜੀ। ਅਗਲੇ ਨੇ ਪੂਰੀ ਵਾਹ ਲਾਉਣੀ ਹੈ। ਤੁਸੀਂ ਇਹ ਸੋਚੋ ਵੀ ਜਿਹੜਾ ਇਨਸਾਨ ਸਾਡੇ ਕੋਲ ਕਿਸੇ ਦੀਆਂ ਗੱਲਾਂ ਕਰ ਸਕਦਾ, ਉਹ ਸੱਚੀਆਂ ਪਤਾ ਨਹੀਂ ਝੂਠੀਆਂ, ਉਹ ਤੁਹਾਡੀ ਗੱਲ ਵੀ ਕਿਸੇ ਕੋਲ ਕਰ ਸਕਦਾ ਹੈ। ਜੇ ਅਸੀਂ ਉਸ ਝੂਠੇ ਇਨਸਾਨ ਦਾ ਜੇ ਅਸੀਂ ਝੂਠੇ ਇਨਸਾਨ ਦਾ ਪਰਦਾਫਾਸ਼ ਕਰਤਾ, ਆਪਣੇ ਦਿਮਾਗ 'ਚ ਅਸੀਂ ਗੱਲਾਂ ਰਿੜਕ ਲੀਆਂ, ਸੋਚ ਲੀਆਂ, ਸਮਝ ਲੀਆਂ, ਅਸੀਂ ਤਹਿ ਤੱਕ ਚਲੇ ਗਏ, ਤਾਂ ਅਸੀਂ ਝੂਠੇ ਇਨਸਾਨ ਨੂੰ ਝੂਠਾ ਸਾਬਤ ਕਰ ਸਕਦੇ ਹਾਂ। ਜਿਹੜਾ ਇਨਸਾਨ ਕਿਸੇ ਪ੍ਰਤੀ ਇਹੋ ਜਿਹੇ ਤਾਣੇ ਬਾਣੇ ਬੁਣਦਾ ਹੈ ਨਾ, ਉਹ ਇੱਕ ਦਿਨ ਆਪਣੀਆਂ ਨਜ਼ਰਾਂ 'ਚ ਹੀ ਆਪ ਗਿਰ ਜਾਂਦਾ ਹੈ। ਫੇਰ ਉਹਦੀਆਂ ਉਸ ਇਨਸਾਨ ਨਾਲ ਜਿਹਦੇ ਕੋਲ ਝੂਠੀਆਂ ਮੂਠੀਆਂ ਗੱਲਾਂ ਲਾਈਆਂ ਹੁੰਦੀਆਂ ਵੀ ਫਲਾਣਾ ਇਹੋ ਜਿਹਾ, ਧਮਕਾ ਇਹੋ ਜਿਹਾ, ਫਿਰ ਉਹਦੀਆਂ ਅੱਖਾਂ ਨਹੀਂ ਉਹਦੇ ਨਾਲ ਮਿਲਦੀਆਂ, ਕਿਉਂਕਿ ਸਾਰਾ ਹੀ ਕੁਛ ਝੂਠ ਹੁੰਦਾ ਹੈ। ਇੱਕ ਪਲੈਨਿੰਗ ਹੁੰਦੀ ਹੈ ਆਪਣੇ ਕਿੰਨੀ ਅਗਲੇ ਨੂੰ ਜੋੜਨ ਦੀ, ਦੂਏ ਨਾਲੋਂ ਅਗਲੇ ਨੂੰ ਤੋੜਨ ਦੀ। ਮੈਂ ਤੁਹਾਨੂੰ ਦੱਸਦੀ ਹਾਂ ਵੀ ਮੇਰਾ ਖੁਦ ਦਾ ਜ਼ਿੰਦਗੀ ਦਾ ਤਜਰਬਾ ਇਹ, ਜਦੋਂ ਨਾ ਇਨਸਾਨ ਨਿਆਣੀ ਮੱਤ 'ਚ ਹੁੰਦਾ ਹੈ, ਅਸੀਂ ਗੱਲਾਂ ਥੱਲੇ ਆ ਜਾਂਦੇ ਹਾਂ, ਅਸੀਂ ਗੱਲਾਂ ਥੱਲੇ ਆ ਜਾਂਦੇ ਹਾਂ। ਸਾਨੂੰ ਕਈ ਵਾਰ ਅਗਲਾ ਸਾਡੇ ਘਰ ਪਰਿਵਾਰ 'ਚ ਹੀ ਇੱਕ ਦੂਏ ਦੇ ਪ੍ਰਤੀ ਭੜਕਾ ਦਿੰਦਾ ਹੈ, ਕਿਉਂਕਿ ਜਿਹੜੇ ਇਨਸਾਨ ਨੂੰ ਝੂਠ ਬੋਲਣਾ ਅਤੇ ਝੂਠੀਆਂ ਚੁਗਲੀਆਂ ਕਰਨ ਦਾ ਤਜਰਬਾ ਹੋ ਜਾਵੇ, ਉਹ ਪੈਰ ਪੈਰ 'ਤੇ ਹਰ ਇੱਕ ਇਨਸਾਨ ਨੂੰ ਉੱਦਾਂ ਦੀ ਉਹ ਸਲਾਹ ਦਿੰਦਾ ਹੈ। ਉਹਨੂੰ ਆਪ ਨੂੰ ਤਾਂ ਡੱਕੇ ਦੀ ਧੇਲੇ ਦੀ ਮੱਤ ਹੁੰਦੀ ਨਹੀਂ। ਉਹਨੇ ਦੂਏ ਇਨਸਾਨ ਨੇ ਜੇ ਕਿਸੇ ਨੇ ਉਹਦੇ ਕੋਲ ਆਪਣਾ ਦੁੱਖ ਸੁੱਖ ਕਰ ਲਿਆ, ਕਿਸੇ ਦੀ ਕੋਈ ਗੱਲਬਾਤ ਕਰ ਲਈ, ਤਾਂ ਉਹਨੇ ਪੁੱਠੀ ਮੱਤ ਦੇ ਕੇ ਹੀ ਉੱਥੇ ਤੋਂ ਤੋਰਨਾ ਉਹਨੂੰ।
ਇਹ ਇਨਸਾਨਾਂ ਦੀਆਂ ਆਪਣੀਆਂ ਫਿਤਰਤਾਂ ਹੁੰਦੀਆਂ ਨੇ। ਚੰਗੇ ਇਨਸਾਨਾਂ ਦੀ ਹੋਰ ਫਿਤਰਤ ਹੁੰਦੀ ਹੈ, ਮਾੜੇ ਇਨਸਾਨ ਦੀ ਹੋਰ ਫਿਤਰਤ ਹੁੰਦੀ ਹੈ। ਬਈ ਸੋਈ ਗੱਲਾਂ, ਕਈ ਵਾਰ ਅਗਲਾ ਸਾਨੂੰ ਆਪਣੇ ਘਰ 'ਚ ਹੀ ਆਪਣੇ ਰਿਸ਼ਤਿਆਂ ਪ੍ਰਤੀ ਭੜਕਾ ਦਿੰਦਾ ਹੈ, ਅਸੀਂ ਗੱਲਾਂ ਥੱਲੇ ਆ ਜਾਂਦੇ ਹਾਂ। ਕਈ ਵਾਰ ਧੀਆਂ ਧਿਆਣੀਆਂ ਨਵੀਆਂ ਸਮੀਆਂ ਆਪਣੇ ਘਰ ਗਈਆਂ ਹੁੰਦੀਆਂ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਮੇਰੇ ਨਣਦ ਦਾ ਸੁਭਾਅ ਕਿਹੋ ਜਿਹਾ, ਮੇਰੀ ਸੱਸ ਦਾ ਸੁਭਾਅ ਕਿਹੋ ਜਿਹਾ, ਜਾਂ ਹੋਰ ਪਰਿਵਾਰ ਦਾ ਦਿਓਰ ਦਰਾਣੀ ਦਾ ਸੁਭਾਅ ਕਿਹੋ ਜਿਹਾ। ਹੌਲੀ ਹੌਲੀ ਭੇਤ ਆਉਂਦਾ। ਹੁਣ ਤਾਂ ਚਲੋ ਨਿਆਣੇ ਫੋਨਾਂ 'ਤੇ ਖੁੱਲ੍ਹ ਜਾਂਦੇ ਨੇ, ਪਰ ਫੋਨਾਂ 'ਤੇ ਵੀ ਉਹ ਗੱਲ ਨਹੀਂ ਬਣਦੀ ਜਿੰਨੀ ਗੱਲ ਸਾਨੂੰ ਰਿਸ਼ਤੇ ਨਾਲ ਵਿਚਰ ਕੇ ਯਾਰ ਵਰਤ ਕੇ ਪਤਾ ਲੱਗਦਾ ਵੀ ਰਿਸ਼ਤਾ ਹੈ ਕਿੱਦਾਂ ਦਾ, ਇਨਸਾਨ ਦਾ ਸੁਭਾਅ ਹੈ ਕਿੱਦਾਂ ਦਾ, ਹਬਰੀ ਜਬਰੀ ਝੱਲਣੇ ਵਾਲਾ ਹੈਗਾ ਕਿ ਨਹੀਂ ਹੈਗਾ, ਇਹ ਝੂਠਾ ਹੈ ਕਿ ਸੱਚਾ ਹੈ, ਉਹ ਸਾਨੂੰ ਵਰਤ ਕੇ ਹੀ ਪਤਾ ਲੱਗਦਾ ਘਰ 'ਚ। ਜਦੋਂ ਨਵੀਂ ਸਮੀਂ ਧੀ ਭੈਣ ਆਉਂਦੀ ਹੈ, ਜ਼ਿਆਦਾਤਰ ਕੁੜੀਆਂ ਮਾਰ ਖਾ ਜਾਂਦੀਆਂ ਨੇ। ਨਵੇਂ ਸਮੇਂ ਜਦੋਂ ਅਸੀਂ ਨਵੇਂ ਪਰਿਵਾਰ 'ਚ ਆਉਣਾ, ਨਵੀਂ ਸਮੀਂ ਧੀ ਭੈਣ ਨੇ, ਉਹਨੂੰ ਘਰ ਦਾ ਜੀ ਕੋਈ ਭੜਕਾ ਦੇਵੇ, ਉਹ ਮਾਰ ਖਾ ਜਾਂਦੀ ਹੈ। ਉਹ ਕਈ ਵਾਰ ਮਾਰ ਖਾ ਜਾਂਦੀ ਹੈ। ਅਗਲੇ ਨੂੰ ਇਹ ਹੁੰਦਾ ਘਰ 'ਚ ਜਿਹੜਾ ਜੀ ਭੜਕਾਊ ਹੁੰਦਾ ਨਾ, ਵੀ ਝੂਠ ਬੋਲਦਾ, ਚੁਗਲੀ ਝੂਠੀ ਕਰਦਾ, ਉਹਨੂੰ ਐਂ ਹੁੰਦਾ ਵੀ ਜੇ ਇਹਨੂੰ ਇਹ ਨਵੀਂ ਸਮੀਂ ਨੂੰ ਇਹ ਸਾਂਭ ਲਾਂ ਤਾਂ ਠੀਕ ਹੈ, ਫਿਰ ਇਹਦਾ ਦਿਮਾਗ ਉੱਦਾਂ ਹੀ ਚੱਲੂਗਾ। ਹੁਣ ਜੇ ਤਾਂ ਕੁੜੀ ਹੋਊ ਅਕਲ ਵਾਲੀ, ਫਿਰ ਤਾਂ ਗੱਲਾਂ ਦੇ ਪੂਰੇ ਪੰਨੇ ਪੱਟੂਗੀ। ਜੇ ਹੁਣ ਕੁੜੀ ਹੋਊਗੀ ਬਲੱਜ ਦਿਮਾਗ ਦੀ, ਮੋਟੇ ਦਿਮਾਗ ਦੀ, ਫਿਰ ਅਸਰ ਕਰ ਜੂਗੀ। ਇਹ ਮੇਰੇ ਨਾਲ ਖੁਦ ਨਾਲ ਵੀ ਬੀਤੀਆਂ ਹੋਈਆਂ, ਇੱਕ ਦੋ ਵਾਰ ਹੋਇਆ, ਬੰਦਾ ਗੱਲਾਂ ਥੱਲੇ ਆ ਜਾਂਦਾ, ਐਟੋਮੈਟਿਕਲੀ ਆ ਜਾਂਦਾ। ਜਿਹੜੇ ਬੰਦੇ ਨੇ ਨਵੇਂ ਘਰ 'ਚ ਜਾਣਾ ਨਾ, ਉੱਥੇ ਅਸੀਂ ਮੱਲੋ ਮੱਲੀ ਕਿਸੇ ਦੀ ਬੋਲਬਾਣੀ 'ਚ ਮਿੱਠੀ 'ਚ ਫਸ ਜਾਂਦੇ ਹਾਂ। ਠੀਕ ਹੈ ਜੀ। ਫਿਰ ਬਹੁਤ ਸੋਚਿਆ ਸਮਝਿਆ ਵੀ ਨਹੀਂ, ਇਹ ਤੇਰੇ ਲਈ ਬਹੁਤ ਘਟੀਆ ਹਰਕਤ ਹੋਊਗੀ, ਇਹ ਤੇਰੇ ਲਈ ਮਨਾ ਬਹੁਤ ਹੀ ਜਲੂਸ ਕੱਢਵੀਂ ਹਰਕਤ ਹੋਊਗੀ, ਇਹ ਬਹੁਤ ਘਟਾਓ ਵਾਲੀ ਹਰਕਤ ਹੈ, ਇਹ ਬੰਦੇ ਇਹ ਬੰਦਾ ਮੈਨੂੰ ਫਲਾਣੇ ਨਾਲੋਂ ਪਾੜਦਾ ਹੈ, ਇਹਦੀ ਨਾ ਸੁਣੀ, ਨਾ ਸੁਣੀ ਇਹਦੀ। ਕਿਉਂਕਿ ਜਿਹੜੇ ਇਹ ਲੋਕ ਹੁੰਦੇ ਨੇ, ਇਹਨਾਂ ਨੇ ਚੁਗਲੀ ਕਰਕੇ ਤੁਹਾਨੂੰ ਤਾਂ ਤੋੜ ਦੇਣਾ, ਆਪ ਅਗਲੇ ਨਾਲ ਜੁੜਿਆ ਰਹਿਣਾ, ਆਪ ਅਗਲੇ ਨਾਲ ਜੁੜਿਆ ਰਹਿਣਾ। ਹੁਣ ਤੁਸੀਂ ਸੋਚਣਾ ਵੀ ਅਗਲੇ ਦੀ ਚੁਗਲੀ ਥੱਲੇ ਆਉਣਾ ਹੈ, ਅਗਲੇ ਦੀ ਝੂਠੀਆਂ ਝੂਠੇ ਝੂਠੀਆਂ ਝੂਠੀਆਂ ਗੱਲਾਂ ਥੱਲੇ ਆਉਣਾ ਹੈ ਜਾਂ ਨਹੀਂ ਆਉਣਾ, ਉਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ। ਪਰ ਜ਼ਿਆਦਾਤਰ ਇਹ ਨਵੇਂ ਸਮੇਂ ਘਰ 'ਚ ਗਈਆਂ ਕੁੜੀਆਂ ਨਾਲ ਹੁੰਦਾ ਹੈ। ਕਈ ਵਾਰ ਘਰ 'ਚ ਦਰਾਣਾ ਜਠਾਣਾ ਜਿਹੜੀਆਂ ਪਹਿਲਾਂ ਵਿਆਹ ਕੇ ਆਈਆਂ ਹੁੰਦੀਆਂ, ਉਹਨਾਂ ਨੂੰ ਘਰ ਦਾ ਤਜਰਬਾ ਵੱਧ ਹੁੰਦਾ ਹੈ। ਫਿਰ ਉਹ ਬੜੇ ਹੱਥ ਪੱਤ ਜੇ ਲਾਉਂਦੀਆਂ ਨੇ, ਬੜੇ ਹੱਥ ਪੱਲੇ ਜੇ ਮਾਰਦੀਆਂ। ਜਾਂ ਤਾਂ ਉਹਨਾਂ ਦੀ ਸਿਆਸਤ ਇਹ ਹੁੰਦੀ ਹੈ ਵੀ ਆਉਂਦੀ ਸਾਰੀ ਨੂੰ ਸਭ ਦੀਆਂ ਨਜ਼ਰਾਂ 'ਚੋਂ ਸਿੱਟਦਾ, ਮੈਂ ਹੀ ਪ੍ਰਧਾਨਣੀ ਬਣੀ ਰਹਾਂ, ਮੈਨੂੰ ਇਹ ਸਰਾਉਣ ਸਾਰੇ ਰਿਸ਼ਤੇਦਾਰ, ਸਾਰਾ ਟੱਬਰ ਮੈਨੂੰ ਇਹ ਸਰਾਵੇ, ਇਹਨੂੰ ਆਉਂਦੀ ਸਾਰੇ ਸਾਂਭ ਲਾਂ, ਦੋ ਚਾਰ ਗੱਲਾਂ ਹੋ ਗਈਆਂ, ਇਹਨੇ ਵੈਸੇ ਹੀ ਨਜ਼ਰਾਂ 'ਚੋਂ ਗਿਰ ਜਾਣਾ ਪਰਿਵਾਰ ਦੇ। ਇਹੋ ਜਿਹੇ ਸਿਆਸਤੀ ਲੋਕਾਂ ਦੇ ਪੰਜੇ 'ਚੋਂ ਬਹੁਤ ਹੀ ਦਿਮਾਗਦਾਰ ਕੁੜੀਆਂ ਨਿਕਲ ਸਕਦੀਆਂ, ਨਹੀਂ ਸਾਂਭ ਲੈਂਦੀਆਂ ਅਗਲੀਆਂ, ਵਾਕਈ ਸਾਂਭ ਲੈਂਦੀਆਂ। ਗੁੱਸਾ ਨਾ ਕਰਿਓ, ਮੈਂ ਸਾਰੀਆਂ ਦੀ ਨਹੀਂ ਗੱਲ ਕਰਦੀ, ਜ਼ਿਆਦਾ ਤਾਂ ਤਜਰਬਾ ਹੁੰਦਾ ਜਠਾਣੀਆਂ ਕੋਲ, ਇਹ ਤਜਰਬਾ ਹੁੰਦਾ।
ਮੇਰੇ ਕੋਲ ਇਹੋ ਜਿਹੀਆਂ ਗੱਲਾਂ ਬਾਤਾਂ ਪਹੁੰਚੀਆਂ ਤਾਂ ਤੁਹਾਡੇ ਨਾਲ ਇਹ ਗੱਲਾਂ ਸ਼ੇਅਰ ਕੀਤੀਆਂ ਨੇ। ਫਿਰ ਕਈ ਵਾਰ ਇਨਸਾਨ ਨੂੰ ਆਪਣੀ ਜ਼ਿੰਦਗੀ ਦੀਆਂ ਗੱਲਾਂ ਯਾਦ ਆ ਜਾਂਦੀਆਂ ਵੀ ਹਾਂ, ਮੇਰੇ ਨਾਲ ਵੀ ਹੋ ਚੁੱਕਿਆ ਇਹ, ਮੇਰੇ ਨਾਲ ਵੀ ਹੋ ਚੁੱਕਿਆ। ਪਰ ਜੇ ਸਾਡਾ ਦਿਮਾਗ ਸਹੀ ਹੈ ਨਾ, ਉਹ ਕਹਿੰਦੇ ਹੁੰਦੇ ਨੇ ਜੇ ਆਪ ਨੂੰ ਨਹੀਂ ਅਕਲ ਤਾਂ ਕੰਧ ਤੋਂ ਸਲਾਹ ਲੈ ਲਓ। ਜੇ ਤੁਹਾਨੂੰ ਜ਼ਿੰਦਗੀ 'ਚ ਕਿਸੇ ਨੂੰ ਵੀ, ਧੀ ਭੈਣ ਨੂੰ, ਕਿਉਂਕਿ ਜ਼ਿਆਦਾਤਰ ਘਰ ਪਾਟਦੇ ਆ ਜਿੱਥੇ ਤੀਵੀਆਂ ਦੇ ਮੱਤ ਨਾਲ ਪਾਟਦੇ ਨੇ, ਠੀਕ ਹੈ ਜੀ। ਭਾਈ ਭਾਈ ਫੇਰ ਵੀ ਬਹੁਤ ਟਾਈਮ ਕੱਢ ਲੈਂਦੇ ਨੇ, ਔਖੀਆਂ ਸੌਖੀਆਂ ਭਾਈ ਭਾਈ ਉੱਕਣ ਸਿਰ ਘਸੋ ਕੇ ਘਰ 'ਚ ਬੈਠੇ ਰਹਿੰਦੇ ਆ, ਕਿਉਂਕਿ ਉਹਨਾਂ ਨੂੰ ਆਲੇ ਦੁਆਲੇ ਕਬੀਲਦਾਰੀ ਦਿਖਦੀ ਹੁੰਦੀ ਹੈ। ਤੀਵੀਆਂ ਨੂੰ ਆਏਂ ਹੁੰਦਾ ਵੀ ਕਦ ਅਸੀਂ ਦੋ ਰੋਟੀਆਂ ਜੋਗੀਆਂ ਹੋ ਜਾਈਏ, ਬਈ ਆਪਣੀਆਂ ਲਾਹ ਕੇ ਵਿਹਲੇ, ਕਿੱਥੇ ਸਾਰੇ ਟੱਬਰ ਦੀਆਂ ਲਾਵਾਂਗੇ। ਇਹ ਤਜਰਬੇ ਹੁੰਦੇ ਨੇ ਘਰਾਂ ਨੂੰ ਪਾੜਨ ਦੇ। ਕਈ ਵਾਰ ਸਾਡੀ ਜ਼ਿੰਦਗੀ 'ਚ ਰਿਸ਼ਤਾ ਇਹੋ ਜਿਹਾ ਆ ਜਾਂਦਾ, ਕੋਈ ਰਿਸ਼ਤੇਦਾਰ ਇਹੋ ਜਿਹਾ ਹੁੰਦਾ ਬਈ ਜਾਣੀ ਮੈਂ ਇਹ ਕਹਿੰਦੀ ਆ ਵੀ ਜਿਹੜਾ ਅੱਜ ਦਾ ਸਮਾਂ ਹੈ ਨਾ, ਇਹ ਸਮੇਂ 'ਚ ਸਾਨੂੰ ਫੂਕ ਫੂਕ ਕੇ ਪੈਰ ਧਰਨਾ ਪੈਂਦਾ। ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਮਿੱਠੀ ਬੋਲੀ 'ਚ ਕਿਹਨੇ ਸਾਡੇ ਟੀਕਾ ਲਾ ਜਾਣਾ, ਉਹ ਟੀਕੇ ਦੀ ਜ਼ਹਿਰ ਕਿੱਥੇ ਥਾਈਂ ਚੜ੍ਹਨੀ ਹੈ, ਇਹ ਨਹੀਂ ਪਤਾ। ਕਈ ਵਾਰ ਰਿਸ਼ਤੇ ਮਰ ਜਾਂਦੇ ਨੇ, ਇੰਨੀ ਜ਼ਹਿਰ ਹੁੰਦੀ ਹੈ, ਖਤਮ ਹੋ ਜਾਂਦੇ ਨੇ। ਇਹ ਤਜਰਬਾ ਹੁੰਦਾ ਲੋਕਾਂ ਕੋਲ। ਇੱਕ ਪਤਾ ਕੀ ਹੈ, ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਬਾਜੇ ਇਨਸਾਨ ਐਡੇ ਸ਼ਾਤਰ ਹੁੰਦੇ ਨੇ, ਤੁਹਾਡੇ ਨਾਲ ਵਰਤਣਗੇ ਐਨ ਪੂਰਾ ਤਨੋਂ ਮਨੋਂ, ਰੋਟੀ ਵੀ ਸਾਂਝੀ, ਪੈਸਾ ਵੀ ਸਾਂਝਾ, ਬਸ ਜਾਣੀ ਪੂਰਾ ਤੁਹਾਡੇ ਢਿੱਡ 'ਚ ਵੜੇ ਹੁੰਦੇ ਆ। ਕਹਿਣ ਦਾ ਮਤਲਬ ਜੇ ਉੱਦਾਂ ਦੀ ਤੁਹਾਡੇ ਨਾਲ ਕੋਈ ਤਿੜਕ ਧੁਣ ਹੋ ਗਈ, ਟੁੱਟ ਗਏ, ਉਹਨਾਂ ਨੇ ਬਦਨਾਮ ਵੀ ਤੁਹਾਨੂੰ ਉਨਾ ਹੀ ਕਰਨਾ ਹੈ। ਸਹਿਣਸ਼ੀਲਤਾ ਨਹੀਂ ਹੈਗੀ, ਉਹ ਪਿਛਲਾ ਕਰਿਆ ਕਰਾਇਆ ਸਭ ਖੂਹ ਖਾਤੇ ਸਿੱਟ ਦੇਣਾ, ਫਿਰ ਉਹਨਾਂ ਨੇ ਤੁਹਾਡਾ ਕੋਈ ਰਿਸ਼ਤੇਦਾਰ ਚੱਕਣਾ, ਫਿਰ ਉਹਦਾ ਇਸਤੇਮਾਲ ਕਰਨਾ, ਫਿਰ ਉਹਨੂੰ ਤੁਹਾਡੇ ਪ੍ਰਤੀ ਭੜਕਾਉਣਾ ਹੈ। ਇਹ ਚੁਗਲ ਗੁੰਡਿਆਂ ਦੀਆਂ ਹੀ ਗੱਲਾਂ ਨੇ ਸਾਰੀਆਂ, ਇਹ ਇਕੱਲੀਆਂ ਜਨਾਨੀਆਂ 'ਚ ਗੱਲ ਨਹੀਂ, ਜ਼ਿਆਦਾਤਰ ਆਦਮੀਆਂ 'ਚ ਵੀ ਹੈਗੀ ਹੈ, ਆਦਮੀਆਂ 'ਚ ਵੀ ਹੈਗੀ ਹੈ। ਅਗਲਾ ਕਹਿੰਦਾ ਹੁਣ ਮੇਰੇ ਤੋਂ ਤਾਂ ਗਿਆ, ਮੇਰੇ ਜੋਗਾ ਤਾਂ ਹੁਣ ਰਿਹਾ ਨਹੀਂ, ਇਹਨੂੰ ਮੈਂ ਕਿਸੇ ਜੋਗਾ ਬਣਾ ਛੱਡਾਂ। ਕੋਈ ਚੁਗਲੀਆਂ ਕਰ ਲਓ ਝੂਠੀਆਂ, ਕੋਈ ਕਿੰਨਾ ਹੀ ਝੂਠ ਬੋਲ ਲਓ, ਕੋਈ ਕਿੰਨਾ ਹੀ ਕਿਸੇ ਪ੍ਰਤੀ ਭੜਕਾ ਲਓ, ਕਿੰਨਾ ਹੀ ਕਿਸੇ ਨੂੰ ਬਦਨਾਮ ਕਰਨ ਦੀ ਤੁਸੀਂ ਕੋਸ਼ਿਸ਼ ਕਰ ਲਓ, ਪਰ ਮੈਂ ਇੱਕ ਗੱਲ ਜ਼ਰੂਰ ਦੇਖੀ ਹੈ ਜ਼ਿੰਦਗੀ 'ਚ, ਲੱਗ ਜਾਂਦੇ ਨੇ ਸਾਲਾਂ, ਜਿੱਤ ਸੱਚਾਈ ਦੀ ਹੁੰਦੀ ਹੈ, ਜਿੱਤ ਸੱਚ ਦੀ ਹੁੰਦੀ ਹੈ। ਕਦੇ ਨਾ ਝੂਠ ਜਿੱਤਿਆ, ਨਾ ਕਦੇ ਝੂਠ ਨੇ ਜਿੱਤਣਾ ਹੈ, ਨਾ ਝੂਠੀ ਚੁਗਲੀ ਦੀ ਕਦੇ ਜਿੱਤ ਹੋਈ ਹੈ, ਨਾ ਕਦੇ ਹੋਣੀ ਹੈ। ਅਖੀਰ ਨੂੰ ਜਦੋਂ ਸਾਰਾ ਪਾਣੀ ਵਾਂਗੂ ਸਾਫ਼ ਹੋ ਜਾਂਦਾ ਹੈ, ਸਾਫ਼ ਹੋ ਜਾਂਦਾ ਸਾਰਾ ਕੁਛ, ਪਤਾ ਲੱਗ ਜਾਂਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਕਿਉਂਕਿ ਗੱਲਾਂ ਫਿਰ ਜਿਹੜੀਆਂ ਆਈਆਂ ਜਿਹੀਆਂ ਹੁੰਦੀਆਂ ਸਾਲਾਂ ਬੱਧੀ ਗੁਰਬਤਾਂ ਰਿਸ਼ਤੇਦਾਰੀਆਂ 'ਚ ਚੱਲੀ ਜਾਂਦੀਆਂ ਹੁੰਦੀਆਂ ਨੇ ਸਾਲਾਂ ਬੱਧੀ। ਅਖੀਰ ਨੂੰ ਛਿੱਟੇ ਚੁਗਲਖੋਰ 'ਤੇ ਹੀ ਪੈਂਦੇ ਨੇ ਵੀ ਨਹੀਂ, ਫਲਾਣਾ ਇਨਸਾਨ ਨਹੀਂ ਥਾ ਗਲਤ, ਇਹ ਇਹੀ ਇਹਨੇ ਗਲਤ ਪ੍ਰਚਾਰ ਫੈਲਾਇਆ ਹੋਇਆ ਤਾਂ ਇਹੀ ਗਲਤ ਹੈ। ਆਪਣੀਆਂ ਨਜ਼ਰਾਂ 'ਚ ਸਾਨੂੰ ਆਪ ਗਿਰਨਾ ਪੈ ਜਾਂਦਾ ਹੈ ਜੇ ਅਸੀਂ ਝੂਠ ਦਾ ਅਤੇ ਝੂਠੀ ਚੁਗਲੀ ਦਾ ਆਸਰਾ ਲੈ ਕੇ ਚੱਲਦੇ ਹਾਂ। ਇਨਸਾਨ ਆਪਣੀਆਂ ਨਜ਼ਰਾਂ 'ਚ ਆਪੇ ਗਿਰ ਜਾਂਦਾ, ਫਿਰ ਕਿਸੇ ਨਾਲ ਅੱਖ ਮਿਲਾਉਣ ਜੋਗਾ ਨਹੀਂ ਰਹਿੰਦਾ। ਇਹੋ ਜਿਹੇ ਇਨਸਾਨਾਂ ਨੂੰ ਲੋਕ ਮੰਨਣੋਂ ਹਟ ਜਾਂਦੇ ਆ, ਟਿੱਚ ਸਮਝਣ ਲੱਗ ਜਾਂਦੇ ਨੇ, ਟਿੱਚ। ਤੁਸੀਂ ਆਪਣੇ ਸੱਚ 'ਤੇ ਰਹੋ, ਮੂੰਹ 'ਤੇ ਕਹਿਣ ਦੀ ਹਿੰਮਤ ਰੱਖੋ, ਮੂੰਹ 'ਤੇ ਕਹਾਉਣ ਦੀ ਹਿੰਮਤ ਵੀ ਰੱਖੋ। ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ, ਮੈਂ ਅੱਗੇ ਵੀ ਬਹੁਤ ਵਾਰ ਕਿਹਾ, ਮੇਰੇ ਇਹ ਖੁਦ ਖੁਦ ਦਾ ਸੁਭਾਅ ਏ, ਮੈਨੂੰ ਤੀਏ 'ਤੇ ਕੋਈ ਗੱਲ ਪਤਾ ਲੱਗੇ ਮੇਰੇ ਅੱਗ ਲੱਗ ਜਾਂਦੀ ਆ ਸਿਰ ਪੈਰ ਤੋਂ। ਜੇ ਤੁਹਾਡੇ 'ਚ ਹਿੰਮਤ ਹੈ, ਜੇ ਤੁਸੀਂ ਵਾਕਿਆ ਹੀ ਸਾਡੇ ਬਾਰੇ ਸਭ ਜਾਣਦੇ ਹੋ, ਤਾਂ ਅਗਲੇ ਦੇ ਮੂੰਹ 'ਤੇ ਗੱਲ ਤੁਹਾਨੂੰ ਕਰਨੀ ਚਾਹੀਦੀ ਹੈ। ਮੇਰਾ ਇਹ ਖੁਦ ਦਾ ਕਹਿਣਾ ਹੈ ਵੀ ਜੇ ਤੁਹਾਨੂੰ ਲੱਗਦਾ ਹੈ ਵੀ ਹਾਂ ਸਾਡੇ 'ਚ ਕੋਈ ਨੁਕਸ ਹੈ, ਤੁਸੀਂ ਸਾਡੇ ਮੂੰਹ 'ਤੇ ਗੱਲ ਕਰਿਆ ਕਰੋ। ਆਪਣੀਆਂ ਦੱਸੋ ਅਤੇ ਸਾਡੀਆਂ ਸੁਣੋ, ਸਵਾਦ ਫੇਰ ਆਉਂਦਾ ਹੈ। ਤੀਏ ਕੋਲ ਗੱਲ ਕਰ ਲੈਣੀ ਹੈ, ਤੀਏ ਨੇ ਆ ਕੇ ਦੱਸ ਦੇਣੀ ਹੈ। ਆਪਾਂ ਤੀਏ ਨੂੰ ਕੀ ਜਵਾਬ ਦੇ ਸਕਦੇ ਹਾਂ? ਜਾਂ ਤਾਂ ਅਸੀਂ ਚੁੱਪ ਧਾਰ ਲਾਂਗੇ ਜਾਂ ਅਸੀਂ ਤੜਫ ਜਾਂਗੇ ਮੱਛੀ ਵਾਂਗੂ ਵੀ ਹੈਂ ਜਿਹੜਾ ਕੁਛ ਮੈਂ ਹੈ ਨਹੀਂ ਉਹ ਕੁਛ ਅਗਲਾ ਮੈਨੂੰ ਕਹਿੰਦਾ, ਜਿਹੜਾ ਮੈਂ ਕਦੇ ਸੋਚਿਆ ਨਹੀਂ ਉਹ ਕੁਛ ਅਗਲਾ ਮੈਨੂੰ ਕਹਿੰਦਾ। ਮੈਂ ਉਹੀ ਕਹਿੰਦੀ ਹੁੰਦੀ ਹਾਂ ਵੀ ਸੱਚ ਸੁਣਨ ਦੀ ਵੀ ਹਿੰਮਤ ਰੱਖੋ, ਸੱਚ ਮੂੰਹ 'ਤੇ ਕਹਿਣ ਦੀ ਵੀ ਹਿੰਮਤ ਰੱਖੋ। ਮੂੰਹ 'ਤੇ ਕਿਹਾ ਕਰੋ ਜਿਹਦੇ ਕਹਿਣਾ ਹੈ। ਇਹ ਨਹੀਂ ਹੈਗਾ ਵੀ ਅੱਗ ਵਾਂਗੂ ਹੌਲੀ ਹੌਲੀ ਇੱਕ ਜਗ੍ਹਾ ਅੱਗ ਲਾਤੀ, ਹੌਲੀ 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 ਧੂੰਆਂ ਜਿਹਾ ਬਣ ਕੇ ਅਗਲੇ ਕੋਲ ਪਹੁੰਚਿਆ। ਨਾ, ਮੂੰਹ 'ਤੇ ਹੀ ਕਹੋ, ਮੂੰਹ 'ਤੇ ਕਹਾਓ। ਮੈਨੂੰ ਬੜਾ ਵਧੀਆ ਲੱਗਦਾ ਜਦ ਕੋਈ ਮੈਨੂੰ ਮੂੰਹ 'ਤੇ ਗੱਲ ਕਹਿੰਦਾ, ਫਿਰ ਮੈਂ ਅਗਲੇ ਨੂੰ ਬਾਂਹ ਤੋਂ ਫੜ ਕੇ ਬਿਠਾ ਲੈਂਦੀ ਹੁੰਦੀ ਹਾਂ ਵੀ ਬਹਿ ਜਾ ਹੁਣ ਮੇਰੀਆਂ ਵੀ ਸੁਣ ਕੇ ਜਾਈਂ। ਸੁਣਾਉਂਦਾ ਉਹ ਹੈ ਜਿਹਦੇ ਕੋਲ ਹਰ ਇੱਕ ਜ਼ਿੰਦਗੀ ਦੀ ਗੱਲ ਦਾ ਜਵਾਬ ਹੁੰਦਾ ਹੈ, ਜਿਹਨੇ ਜ਼ਿੰਦਗੀ ਆਪਣੀ ਸੂਈ ਦੇ ਨੱਕੇ 'ਚ ਨੂੰ ਕੱਢੀ ਹੁੰਦੀ ਹੈ, ਜਿਹਨੇ ਹਰ ਇੱਕ ਗੱਲ ਸਹੀ ਹੁੰਦੀ ਹੈ, ਦੁੱਖ ਤਕਲੀਫਾਂ ਆਪਣੇ ਹੀ ਪਿੰਡੇ ਤੋਂ ਹੰਢਾਈਆਂ ਹੁੰਦੀਆਂ, ਕਿਸੇ ਦਾ ਸਹਾਰਾ ਨਹੀਂ ਤੱਕਿਆ ਹੁੰਦਾ। ਲੋਕਾਂ ਕੋਲ ਐਡੇ ਕੁ ਹੱਥ ਕੰਡੇ ਨੇ, ਲੋਕਾਂ ਦੇ ਚਿਹਰੇ ਹੋਰ ਹੈ, ਲੋਕਾਂ ਦੀਆਂ ਗੱਲਾਂ ਹੋਰ ਹੈ, ਲੋਕਾਂ ਦੇ ਢਿੱਡ 'ਚ ਕੁਛ ਹੋਰ ਚੱਲਦਾ, ਜ਼ਬਾਨ 'ਤੇ ਕੁਛ ਹੋਰ ਚੱਲਦਾ। ਜਿਹੜੇ ਜਿਹੜੇ ਹੈਗੇ ਆ ਨਾ ਕਾਣੇ ਅੱਖਾਂ ਮੂਹਰੇ, ਜਿਹੜੇ ਜਿਹੜਿਆਂ ਨੂੰ ਪਤਾ ਵੀ ਇਹਨਾਂ ਨੂੰ ਪਤਾ ਹੈ ਸਾਡੇ ਬਾਰੇ, ਅੱਖ ਚੱਕ ਕੇ ਗੱਲ ਨਹੀਂ ਕਰ ਸਕਦੇ। ਚਿਹਰੇ ਦੇਖਣ ਵਾਲੇ ਹੁੰਦੇ ਆ ਜਾਂ ਸਾਹਮਣੇ ਆ ਜੀਦਾ, ਚਿਹਰੇ ਦੇਖਣ ਵਾਲੇ ਹੁੰਦੇ ਆ, ਮੂੰਹ 'ਤੇ ਭਾਗ ਨਹੀਂ ਰਹਿੰਦਾ। ਪਤਾ ਹੈ ਉਹਨਾਂ ਨੂੰ ਵੀ ਅਸੀਂ ਝੂਠੇ ਹਾਂ, ਅਸੀਂ ਬੇਈਮਾਨ ਹਾਂ, ਅਸੀਂ ਚੁਗਲਖੋਰ ਹਾਂ। ਨਾ ਕਿਸੇ ਦੇ ਪ੍ਰਤੀ ਮਾੜਾ ਪ੍ਰਚਾਰ ਕੀਤਾ, ਕੋਈ ਵਿਗੜੇ ਵਿਗੜ ਕੇ ਰਹੇ ਸਾਡੇ ਨਾਲ, ਕੋਈ ਟੁੱਟ ਕੇ ਰਹੇ ਸਾਡੇ ਨਾਲ, ਨਾ ਕਿਸੇ ਪ੍ਰਤੀ ਪ੍ਰਚਾਰ ਕੀਤਾ।
ਬਈ ਇਹ ਇਹੋ ਜਿਹੇ ਆ, ਇਹ ਇਹੋ ਜਿਹੇ ਆ। ਜਿਹਨੂੰ ਕਿਹਾ ਹਿੱਕ ਠੋਕ ਕੇ ਅਗਲੇ ਦੇ ਮੂੰਹ 'ਤੇ ਕਿਹਾ, ਮਾਰ ਲਵੇ ਜਿਹਨੇ ਗੋਲੀ ਮਾਰਨੀ ਆ, ਫਿਰ ਸਾਹ ਨਹੀਂ ਨਿਕਲਦਾ। ਠੀਕ ਹੈ ਨਾ? ਕਦੇ ਬੇਈਮਾਨੀ ਦਾ ਸਹਾਰਾ ਲਿੱਤਾ? ਬੇਈਮਾਨੀ ਦਾ ਸਹਾਰਾ ਤਾਂ ਇੱਕ ਪਾਸੇ, ਸੋਚਿਆ ਵੀ ਨਹੀਂ। ਨਹੀਂ, ਕਿਸੇ ਨੂੰ ਕਿਸੇ ਲਈ ਕਿਸੇ ਕੰਮ ਦਾ ਬਾਰਡਰ ਨਹੀਂ ਪੈਂਦਾ। ਕਹਿੰਦੇ ਹੁੰਦੇ ਨੇ ਵੀ ਜੇ ਇਨਸਾਨ ਚੰਗਾ, ਉਹਦੇ ਵਿੱਚ ਮਾੜੀਆਂ ਗੱਲਾਂ ਵੀ ਹੁੰਦੀਆਂ ਨੇ। ਜੇ ਕਿਸੇ ਇਨਸਾਨ 'ਚ ਖੂਬੀਆਂ ਹੁੰਦੀਆਂ ਨੇ ਤਾਂ ਖਾਮੀਆਂ ਵੀ ਹੁੰਦੀਆਂ ਨੇ। ਉਹ ਖਾਮੀਆਂ ਤੁਸੀਂ ਬਾਹਰ ਕੱਢਣੀਆਂ, ਵਰਤਣੀਆਂ, ਨਹੀਂ ਵਰਤਣੀਆਂ, ਅੱਗੇ ਨੂੰ ਕੰਡੇ ਬੀਜਣੇ ਆ, ਨਹੀਂ ਬੀਜਣੇ, ਉਹ ਤੁਹਾਡੇ ਵੀ ਵੱਸ ਹੈ। ਪਰਮਾਤਮਾ ਹੋਣ ਨਹੀਂ ਦਿੰਦਾ ਤੁਹਾਡੇ ਹੱਥੋਂ ਮਾੜਾ ਕਿਸੇ ਦਾ। ਪਰਮਾਤਮਾ ਨੂੰ ਪਤਾ ਹੈ ਵੀ ਤੁਸੀਂ ਹੈ ਨਹੀਂ ਇੰਨੇ ਜੋਗੇ, ਚੰਗੇ ਆ ਤਾਂ ਚੰਗੇ ਬਣ ਕੇ ਹੀ ਰਹੋ। ਜਿਹੜਾ ਕੋਈ ਤੁਹਾਡੇ ਨਾਲ ਮਾੜਾ ਕਰਦਾ, ਉਹਨੂੰ ਦੇਖ ਲੂੰਗਾ ਮੈਂ ਆਪੇ। ਉਹ ਮੈਂ ਬਹੁਤ ਸੋਹਣਾ ਸੁਣਿਆ ਕਿਤੇ, ਕਹਿੰਦੇ ਵੀ ਜਿਹੜਾ ਪਤੰਗਾ ਹੁੰਦਾ ਹੈ ਨਾ, ਉਹਨੂੰ ਪਤਾ ਹੁੰਦਾ ਹੈ ਬਈ ਜੇ ਮੈਂ ਸੇਕ ਕੋਲ ਗਿਆ, ਅੱਗ ਕੋਲ ਗਿਆ ਤਾਂ ਮੈਂ ਝੁਲਸ ਜਾਣਾ, ਮੈਂ ਮਰ ਜਾਣਾ ਹੈ। ਪਰ ਨਹੀਂ, ਉਹ ਫਿਰ ਵੀ ਜਾਂਦਾ ਹੈ, ਭਾਵੇਂ ਉਹਦੀ ਜਾਨ ਹੀ ਚਲੇ ਜਾਵੇ, ਪਰ ਉਹ ਅੱਗ ਕੋਲ ਨੂੰ ਜਾਂਦਾ। ਜਿਹੜੇ ਕੀਟ ਪਤੰਗੇ ਹੁੰਦੇ ਨੇ, ਉਹ ਅੱਗ ਕੋਲ ਨੂੰ ਜਾਂਦੇ ਨੇ। ਉਹਨਾਂ ਨੂੰ ਸੜ ਕੇ ਮਰਨਾ ਮਨਜ਼ੂਰ ਹੈ, ਪਰ ਉਹ ਆਪਣੀ ਆਦਤ ਨਹੀਂ ਛੱਡ ਸਕਦੇ। ਉਹ ਹਾਲ ਲੋਕਾਂ ਦਾ ਹੈ। ਜਿਹੜਾ ਮਾੜਾ ਇਨਸਾਨ ਹੈ, ਉਹ ਕਦੇ ਆਪਣੀਆਂ ਆਦਤਾਂ ਤੋਂ ਪਿੱਛੇ ਨਹੀਂ ਹਟਦਾ ਹੁੰਦਾ। ਜਿਹੜਾ ਚੰਗਾ ਇਨਸਾਨ ਹੈ, ਉਹ ਕਦੇ ਮਾੜੀਆਂ ਆਦਤਾਂ ਅਪਣਾਉਂਦਾ ਨਹੀਂ ਹੁੰਦਾ, ਨਾ ਪਰਮਾਤਮਾ ਉਹਨੂੰ ਅਪਣਾਉਣ ਦਵੇ। ਠੀਕ ਹੈ ਜੀ? ਸੋ ਇਹ ਗੱਲਾਂ ਚੁਗਲਖੋਰਾਂ ਤੋਂ, ਝੂਠਿਆਂ ਤੋਂ। ਤੁਹਾਡੇ ਕੋਲ ਕੋਈ ਕਿਸੇ ਦੀਆਂ ਵੱਢਵੀਆਂ ਕਰਦਾ ਆ ਕੇ, ਤਾਂ ਬਹੁਤ ਦਿਮਾਗ ਨਾਲ ਸੋਚਿਆ ਕਰੋ, ਬਹੁਤ ਸਮਝਿਆ ਕਰੋ, ਗੱਲ ਦੀ ਤਹਿ ਤੱਕ ਜਾਇਆ ਕਰੋ, ਫਿਰ ਕਿਸੇ ਦੀ ਗੱਲ ਦਾ ਅਸਰ ਕਰਿਆ ਕਰੋ। ਠੀਕ ਹੈ ਜੀ? ਕਿਉਂਕਿ ਲੋਕਾਂ ਦੀ ਆਦਤ ਹੈ ਕਿਸੇ ਦਾ ਘਰ ਫੂਕ ਕੇ ਤਮਾਸ਼ਾ ਦੇਖਣ ਦੀ। ਆਪ ਦਾ ਭਾਵੇਂ ਫਿਰ ਸਾਰਾ ਹੀ ਫੂਕਿਆ ਜਾਵੇ, ਉਹ ਪਰਵਾਹ ਨਹੀਂ, ਉਹ ਪਰਵਾਹ ਨਹੀਂ ਹੈਗੀ। ਉਹ ਪਰਵਾਹ ਕਰਨੀ ਆ ਤੁਸੀਂ ਵੀ ਕਿਤੇ ਕਿਸੇ ਦੋ ਪੈਸੇ ਦੇ ਇਨਸਾਨ ਦੇ ਅਸੀਂ ਸ਼ਿਕਾਰ ਨਾ ਹੋ ਜਾਈਏ। ਕਿਸੇ ਦੀਆਂ ਚੁਗਲੀਆਂ ਥੱਲੇ ਨਾ ਆਇਆ ਕਰੋ। ਅਗਲੇ ਦੀ ਐਸੀ ਪ੍ਰੈਸ ਕਰਿਆ ਕਰੋ ਨਾ ਮੂੰਹ ਤੇ, ਅਗਲਾ ਤੁਹਾਡੇ ਨਾਲ ਚੁਗਲੀ ਕਰਨ ਤਾਂ ਇੱਕ ਪਾਸੇ, ਕਿਸੇ ਹੋਰ ਨਾਲ ਕਰਨੀਆਂ ਵੀ ਭੁੱਲ ਜਵੇ। ਠੀਕ ਹੈ ਜੀ? ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।